ਕਿਸਾਨਾਂ ਵੱਲੋਂ ਅੱਜ ਪਿੰਡ ਧਰਮੇੜੀ ਵਿਖੇ ਵੱਖ-ਵੱਖ ਕਿਸਾਨਾਂ ਵੱਲੋਂ ਮੀਟਿੰਗ ਕੀਤੀ ਗਈ। ਇਹ ਮੀਟਿੰਗ ਗੁਰਦੁਆਰਾ ਵਿਖੇ ਹੋਈ, ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਡੇਢ ਸੌ ਤੋਂ ਦੋ ਸੌ ਪਿੰਡਾਂ ਦੇ ਘੱਗਰ ਦੀ ਮਾਰ ਪੈ ਰਹੀ ਹੈ, ਇਸ ਦਾ ਠੀਕਰਾ ਹਰਿਆਣਾ ਸਰਕਾਰ ਤੇ ਭੰਨਦਿਆਂ ਕਿਹਾ ਕਿ ਹਾਂਸੀ ਬੁਟਾਣਾ ਨਹਿਰ ਦੋ ਹਜ਼ਾਰ ਸੱਤ ਵਿੱਚ ਬਣ ਗਈ ਸੀ, ਪਰ ਸਰੋਲਾ ਪਿੰਡ ਦੇ ਵਿਖੇ ਸਾਈਫਨ ਜਦੋਂ ਬਣਿਆ ਹੋਣ ਦੇ ਕਾਰਨ ਵੀ ਹਾਂਸੀ ਬੁਟਾਣਾ ਨਹਿਰ ਜੋ ਨਿਚਲੇ ਪਾਸੋਂ ਘੱਗਰ ਦਾ ਪਾਣੀ ਜਾਂਦਾ ਹੈ, ਇਸ ਕਾਰਨ ਜਦੋਂ ਵੀ ਘੱਗਰ ਤੂਫਾਨ ਤੇ ਆਉਂਦਾ ਹੈ ਤਾਂ ਉਸ ਦਾ ਸਾਈਫਨ ਦੇ ਨਿਚਾਲੇ ਪਾਸੇ ਜੜੀਆਂ ਬੂਟੀਆਂ ਫਸਣ ਦੇ ਕਾਰਨ, ਫੂਸ ਦੀ ਜਿਹੜੀ ਲੱਗਣ ਦੇ ਕਾਰਨ ਡੇਢ ਸੌ ਤੋਂ ਦੋ ਸੌ ਪਿੰਡ ਇਸ ਘੱਗਰ ਦੀ ਮਾਰ ਹੇਠਾਂ ਆਉਂਦੇ ਹਨ। ਵੱਖ-ਵੱਖ ਪਿੰਡਾਂ ਤੋਂ ਆਏ ਕਿਸਾਨ ਹਰਭਜਨ ਸਿੰਘ, ਗੁਰਦੀਪ ਸਿੰਘ, ਚਰਨਜੀਤ ਸਿੰਘ ਢੀਂਡਸਾ ਨੇ ਦੱਸਿਆ ਕਿ ਹਰਿਆਣਾ ਸਰਕਾਰ ਘੱਗਰ ਦਾ ਪਾਣੀ ਹਾਂਸੀ ਬੁਟਾਣਾ ਨਹਿਰ ਤੋਂ ਲੈ ਕੇ ਹੇਠਾਂ ਦੀ ਬਜਾਏ ਉੱਪਰੋਂ ਚੜ੍ਹਿਆ ਜਾਂਦਾ ਹੈ, ਜਿਸ ਨੂੰ ਲੈ ਕੇ ਅੱਜ ਚੱਕਾ ਜਾਮ ਕਰ ਦਿੱਤਾ ਅਤੇ ਹਰਿਆਣਾ ਸਰਕਾਰ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਬਟਾਣਾ ਨਹਿਰ ਤੋਂ ਹਰਿਆਣਾ ਵਿੱਚ ਘੱਗਰ ਦੀ ਮਾਰ ਪੈਂਦੀ ਹੈ, ਪਰ ਹੁਣ ਪੰਜਾਬ ਨੂੰ ਘੱਗਰ ਦੀ ਮਾਰ ਪੈ ਰਹੀ ਹੈ। ਹਰਿਆਣਾ ਅਤੇ ਪੰਜਾਬ ਸਰਕਾਰ ਮਿਲ ਕੇ ਬੈਠਣ, ਸਾਨੂੰ ਘੱਗਰ ਦੀ ਮਾਰ ਤੋਂ ਬਚਾਇਆ ਜਾਵੇ। ਇਸ ਜਾਮ ਦੇ ਕਾਰਨ ਅੱਤ ਦੀ ਗਰਮੀ ਦੇ ਵਿੱਚ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀਆਂ ਦੇਖਣੀਆਂ ਪਈਆਂ ਅਤੇ ਕਈ ਕਿਲੋਮੀਟਰ ਤੱਕ ਲੋਕ ਜਿਹੜੇ ਨੇ ਉੱਥੋਂ ਲੰਘਦੇ ਵੀ ਨਜ਼ਰ ਆਉਂਦੇ ਨੇ ਔਰ ਕਿਲੋਮੀਟਰ ਦੀ ਦੂਰੀ ਤੱਕ ਜਿਹੜਾ ਜਾਮ ਹੈ ਇਹ ਵੀ ਲੱਗਦਾ ਨਜ਼ਰ ਆਇਆ। ਕਿਸਾਨ ਲਗਾਤਾਰ ਜਿਹੜੇ ਘੱਗਰ ਦੇ ਉੱਪਰ ਡਟਦੇ ਹੋਏ ਨਜ਼ਰ ਆਉਂਦੇ ਨੇ। ਪਹਿਲਾਂ ਵੀ ਕਈ ਵਾਰ ਜਿਹੜੀ ਹੈ ਇੱਥੇ ਧਰਨਾ ਲੱਗਣ ਦੀ ਕੋਸ਼ਿਸ਼ ਹੋਈ ਹੈ, ਪਰ ਅੱਜ ਕਿਸਾਨਾਂ ਵੱਲੋਂ ਸਾਫ਼ ਹੀ ਜਿਹੜਾ ਹੈ ਉੱਥੇ ਹਰਿਆਣਾ ਪੁਲਿਸ ਨੂੰ ਵੀ ਕਾਫੀ ਗੱਲਾਂ ਜਿਹੜੀਆਂ ਸੁਣਾਈਆਂ ਗਈਆਂ। ਕਿਤੇ ਨਾ ਕਿਤੇ ਇੱਥੇ ਹੁਣ ਜਿਹੜੀ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸਾਰੀ ਹੈ ਸਿਆਸਤ ਹੀ ਚੱਲਦੀ ਨਜ਼ਰ ਆਉਂਦੀ ਹੈ, ਪੰਜਾਬ ਸਰਕਾਰ ਜਿਹੜੀ ਹੈ ਇਸ ਪਾਸੇ ਹਾਲੇ ਤੱਕ ਗੰਭੀਰ ਜਿਹੜੀ ਹੈ ਨਹੀਂ ਦਿਖਦੀ ਨਜ਼ਰ ਆਉਂਦੀ। ਜਿਸ ਤੋਂ ਬਾਅਦ ਅੱਜ ਪੁਲਿਸ ਵੱਲੋਂ ਵੀ ਉੱਥੇ ਲਗਾਤਾਰ ਜਿਹੜੀ ਹੈ ਚੌਕਸੀ ਵਧਾਈ ਗਈ। ਕਿਸਾਨਾਂ ਵੱਲੋਂ ਲਗਾਤਾਰ ਭੜਾਸ ਕੱਢਦੇ ਵੀ ਨਜ਼ਰ ਆਉਂਦੇ ਨੇ। ਦੇਖ ਸਕਦੇ ਹੋ ਕਿ ਹਾਂਸੀ ਬੁਟਾਣਾ ਦੀ ਜਿਹੜੀ ਨਹਿਰ ਨੂੰ ਲੈ ਕੇ ਇਹ ਸਾਰਾ ਜਿਹੜਾ ਵਿਵਾਦ ਛਿੜਦਾ ਨਜ਼ਰ ਆਉਂਦਾ ਹੈ ਤੇ ਉਹਨਾਂ ਵੱਲੋਂ ਇੱਕੋ ਹੀ ਮੰਗ ਕੀਤੀ ਗਈ ਹੈ, ਇਸ ਦਾ ਕੋਈ ਸੋਲੂਸ਼ਨ ਕੀਤਾ ਜਾਵੇ, ਨਹੀਂ ਤਾਂ ਅਸੀਂ ਜਿਹੜਾ ਆਉਣ ਵਾਲੇ ਦਿਨਾਂ 'ਚ ਹੋਰ ਵੀ ਅੱਗੇ ਉਤਰਾਂਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਕਹਾਂਗੇ ਕਿ ਜਿਹੜੀ ਇਹ ਸੈਂਪਲ ਲੱਗਿਆ ਇੱਥੇ ਸਰੌਲੇ ਕੋਲ, ਇਹ ਨਾ ਇੱਕ ਕਿਸਾਨਾਂ ਦੀ ਰੀੜ੍ਹ ਦੀ ਹੱਡੀ ਦਾ ਨੁਕਸਾਨ ਦੱਸਿਆ ਗਿਆ ਇਸ ਨੂੰ, ਇਸ ਕਰਕੇ ਕਿ ਇਸਨੇ ਨਾ ਬਹੁਤ ਚਾਲੀ ਪੰਜਾਹ ਪਿੰਡਾਂ ਦਾ ਇੰਨਾ ਨੁਕਸਾਨ ਕੀਤਾ, ਅੰਤੇ ਨਹੀਂ ਕੋਈ। ਸਾਨੂੰ ਦਸ ਸਾਲ ਹੋ ਗਏ ਦੇਖਦੇ ਨੂੰ, ਇਤਨੀ ਨੁਕਸਾਨ ਹੁੰਦਾ ਆ ਰਿਹਾ ਇਹਨਾਂ ਦਾ। ਤੇ ਹੁਣ ਅਸੀਂ ਨਾ ਇਹਨਾਂ ਦੇ ਨਾਲ, ਧਰਮੇੜੀ ਵਾਲਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਜਦ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਜਦ ਤੱਕ ਇਹਨਾਂ ਦੇ ਨਾਲ ਆ ਅਸੀਂ।
ਜਿਹੜੀ ਇਹ ਹਾਂਸੀ ਬਟਾਲਾ ਨਹਿਰ ਹੈ, ਇਹ ਮੇਰੇ ਅੰਦਾਜ਼ੇ ਨਾਲ ਲਗਭਗ ਡੇਢ ਸੌ ਤੋਂ ਦੋ ਸੌ ਪਿੰਡ ਇਹ ਇਹਦੀ ਮਾਰ ਕਰਦੀ ਹੈ ਔਰ ਹਰੇ ਵਿੱਚ ਹੀ ਹਰਿਆਣਾ ਤੇ ਵਿੱਚ ਹੀ ਪੰਜਾਬ ਦੇ। ਅਸੀਂ ਚਾਹੁੰਦੇ ਹਾਂ, ਨਾਇਬ ਸਿੰਘ ਸੈਣੀ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਹੜਾ ਇਹ ਹਾਂਸੀ ਬਟਾਲਾ ਉੱਪਰ ਦੀ ਲੰਘਾਇਆ ਗਿਆ ਹੈ, ਇਹ ਘੱਗਰ ਦੇ ਥੱਲੇ ਨੂੰ ਲੰਘਾਇਆ ਜਾਏ ਤਾਂ ਕਿ ਹਰਿਆਣੇ ਦੇ ਤੇ ਪੰਜਾਬ ਦੇ ਜਿੰਨੇ ਵੀ ਪਿੰਡ ਨੇ ਉਹ ਸਾਰੇ ਬਚ ਸਕਣ। ਅਸੀਂ ਇਸ ਵਾਸਤੇ ਅੱਜ ਇਹ ਸੰਘਰਸ਼ ਸ਼ੁਰੂ ਕੀਤਾ ਹੈ ਕਿ ਹਾਂਸੀ ਬਟਾਲਾ ਥੱਲੇ ਨੂੰ ਲੰਘਾਇਆ ਜਾਏ, ਘੱਗਰ ਉੱਪਰ ਦੀ ਲੰਘਾਇਆ ਜਾਏ। ਜਿੰਨੇ ਵੀ ਲੋਕ ਇਸ ਦੋ ਸੌ ਪਿੰਡ ਇਸ ਮਾਰ ਦੇ ਵਿੱਚ ਆਉਂਦਾ ਹੈ, ਉਹਨਾਂ ਦਾ ਬਚਾਅ ਕੀਤਾ ਜਾਏ। ਵਿੱਚ ਹੀ ਹਰਿਆਣਾ ਹੈ, ਵਿੱਚ ਹੀ ਪੰਜਾਬ ਹੈ। ਇਹ ਨਹੀਂ ਹੈਗਾ ਇਕੱਲੇ ਪੰਜਾਬ ਦੀ ਲੜਾਈ ਨਹੀਂ, ਹਰਿਆਣਾ ਪੰਜਾਬ ਦੋਵਾਂ ਦੀ ਲੜਾਈ ਹੈ।
ਤੁਸੀਂ ਕੀ ਪ੍ਰੋਟੈਸਟ ਕਰਕੇ ਅੱਜ ਮੰਗ ਪੱਤਰ ਦੇ ਰਹੇ ਹੋ ਕਿਸੇ ਨੂੰ?
ਹਾਂਜੀ, ਅਸੀਂ ਹਰਿਆਣਾ ਦੇ ਹੱਦ ਤੇ ਖੜੇ ਹਾਂ। ਦੇਖੋ, ਡੀ ਸਾਹਿਬ ਆਉਂਦੇ ਨੇ ਜਾਂ ਕੋਈ ਐਸਡੀਐਮ ਸਾਹਿਬ ਜਾਂ ਤਹਿਸੀਲਦਾਰ ਜਿਹੜਾ ਵੀ ਆਵੇਗਾ, ਉਹਨੂੰ ਮੰਗ ਪੱਤਰ ਦੇਵਾਂਗੇ। ਜਿੰਨਾ ਚਿਰ ਨਹੀਂ ਕੋਈ ਆਉਂਦਾ, ਓਨਾ ਚਿਰ ਸਾਡਾ ਰੋਡ ਜਾਮ ਹੈ।
ਕਾਰਨ ਤੁਹਾਨੂੰ ਸਾਰੇ ਮੀਡੀਆ ਭਾਈਚਾਰੇ ਨੂੰ ਪਤਾ ਹੈ। ਧੰਨਵਾਦ ਹੈ ਤੁਹਾਡੇ ਮੀਡੀਆ ਦਾ, ਜਿਹੜੀਆਂ ਸਾਡੀਆਂ ਖਬਰਾਂ ਉੱਪਰ ਤੱਕ ਤੁਸੀਂ ਪਹੁੰਚਾ ਰਹੇ ਹੋ। ਸ਼ਾਇਦ ਸਰਕਾਰਾਂ ਦੇ ਜਿਹੜੇ ਕੰਨਾਂ 'ਚ ਜੂੰ ਸਰਕੇ। ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਹਰਿਆ ਪੰਜਾਬ ਦੇ ਪਿੰਡ ਨੇ, ਇਹ ਜਿਹੜੀ ਘੱਗਰ ਦੇ ਉੱਪਰ ਦੀ ਹਾਂਸੀ ਬਟਾਣਾ ਲੰਘਦੀ ਹੈ, ਇਹਦੇ ਨਾਲ ਬਹੁਤ ਤਬਾਹੀ ਹੈ। ਇਹ ਤਬਾਹੀ ਮਚਾ ਕੇ ਸਾਡੇ ਪੰਜਾਬ ਦੇ ਪਿੰਡਾਂ ਨੂੰ ਪ੍ਰਭਾਵਿਤ ਕਰ ਰਹੀ ਹੈ। ਤੁਹਾਡੇ ਹਰਿਆਣੇ ਦੇ ਵੀ ਪਿੰਡ ਜਿਹੜੇ ਸਾਡੇ ਨਾਲ ਨੇ, ਹਰਿਆਣੇ ਦੇ ਹੀ ਅੱਜ ਜਿਹੜੀ ਸਾਡੇ ਕੋਲ ਇੱਕ ਰਿਪੋਰਟ ਆਈ ਹੈ ਕਿ ਘੱਗਰ ਦੇ ਵਿੱਚ ਚੁਰੰਜਾ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ ਹੈ ਤੇ ਜਿਹੜੀ ਅੱਗੇ ਜਿਹੜੀ ਨਿਕਾਸੀ ਆ ਹਾਂਸੀ ਬਟਾਣਾ ਤੋਂ, ਉਹ ਸੁਣਨ ਚ ਆ ਰਿਹਾ ਵੀ ਚੌਦਾਂ ਹਜ਼ਾਰ ਕਿਊਸਕ ਅੱਗੇ ਕ੍ਰੋਸਿੰਗ ਕਰ ਰਹੀ ਹੈ ਉਹ। ਤੁਸੀਂ ਇਹੀ ਫਰਕ ਲਾ ਲਓ ਵੀ ਸਰਕਾਰ ਦੇ ਹੀ ਅੰਕੜੇ ਨੇ, ਸਰਕਾਰ ਹੀ ਅੰਕੜੇ ਪੇਸ਼ ਕਰ ਰਹੀ ਹੈ। ਜਿੰਨਾ ਪਿੱਛੇ ਚੁਤਾਲੀ ਹਜ਼ਾਰ ਸਮਥਿੰਗ ਕਿਊਸਕ ਪਾਣੀ ਬਚ ਰਿਹਾ, ਉਹ ਸਾਰੀ ਸਾਡੀ ਤਬਾਹੀ ਹੈ, ਉਹ ਸਾਰਾ ਸਾਨੂੰ ਡੁਬੋਇਆ ਜਾ ਰਿਹਾ ਹੈ ਸਰਾਸਰ। ਇਹ ਕੋਈ ਹਰਿਆਣੇ ਨੂੰ ਪਾਣੀ ਨਹੀਂ ਸੀ ਚਾਹੀਦਾ। ਇਹ ਹਰਿਆਣਾ ਪੰਜਾਬ ਦੇ ਜਿਹੜੇ ਖੰਬੇੜਾ, ਸਰੌਲਾ, ਸਾਡੇ ਇੱਧਰ ਨੂੰ ਪਿੰਡ ਨੇ, ਸਾਰੀ ਬੈਲਟ ਸਾਡੀ ਲੰਬੀ ਹੈ, ਇਹਨੂੰ ਮਾਰਨ ਵਾਸਤੇ ਇਹ ਨਹਿਰ ਤਿਆਰ ਕੀਤੀ ਗਈ ਹੈ। ਅਸੀਂ ਨਹੀਂ ਕਹਿੰਦੇ ਵੀ ਇਹਨੂੰ ਢਾਹ ਦਿਓ, ਅਸੀਂ ਕਹਿੰਦੇ ਆ ਵੀ ਸਾਨੂੰ ਬਚਾਓ। ਸਾਡਾ ਨਾਅਰਾ ਹੈ, ਹਾਂਸੀ ਬਟਾਣਾ ਤੋਂ ਪੁਲ ਹਟਾਓ, ਹਰਿਆਣਾ ਪੰਜਾਬ ਦੇ ਪਿੰਡ ਬਚਾਓ। ਠੀਕ ਹੈ ਜੀ। ਅਸੀਂ ਕਹਿੰਦੇ ਵੀ ਇਹਨੂੰ ਨੀਚੇ ਤੋਂ ਕਰੋ, ਚਾਹੇ ਇਹਦੇ ਵਿੱਚ ਕਿਲੋਮੀਟਰ ਦੋ ਕਿਲੋਮੀਟਰ ਤੱਕ ਇਹ 'ਚ ਸਰਕਾਰ ਸੈਫਲ ਕਰੇ। ਸਰਕਾਰਾਂ ਦੇ ਕੋਲ ਕੁਛ ਨਹੀਂ ਵੀ ਜੇ ਇਹ ਕੰਮ ਨਹੀਂ ਕਰ ਸਕਦੀਆਂ। ਅਠਾਰਾਂ ਵੀਹ ਹਜ਼ਾਰ ਕਰੋੜ ਰੁਪਈਆ ਲਾ ਕੇ ਇਹਨਾਂ ਪਿੰਡਾਂ ਨੂੰ ਅਗਰ ਸਰਕਾਰ ਚਾਹੇ ਤਾਂ ਉਹ ਬਚਾ ਸਕਦੀ ਹੈ। ਮਾਰਨਾ ਤਾਂ ਸਰਕਾਰ ਮਾਰਨ ਤੇ ਤੁਲੀ ਹੈ। ਅਸੀਂ ਇੱਥੇ ਬੈਠੇ ਹਾਂ, ਸਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਹਰਿਆਣੇ ਦਾ ਆਏਗਾ, ਅਸੀਂ ਆਪਣਾ ਮੰਗ ਪੱਤਰ ਦਿੰਦੇ ਹਾਂ, ਨਹੀਂ ਤਾਂ ਓਨਾ ਚਿਰ ਸਾਡਾ ਜਿਹੜਾ ਰੋਡ ਜਾਮ ਹੈ। ਤੁਹਾਡੇ ਮਾਧਿਅਮ ਦੱਸ ਦਈਏ ਅਸੀਂ ਕਿ ਪਿੰਡ ਧਰਮੇੜੀ ਸਾਡੇ ਪੱਕਾ ਮੋਰਚਾ ਅਸੀਂ ਜਿਹੜਾ ਉਹਦਾ ਅਸੀਂ ਐਲਾਨ ਕਰ ਚੁੱਕੇ ਹਾਂ, ਜੋ ਕਿ ਅਸੀਂ ਹਰ ਰੋਜ਼ ਉੱਥੇ ਧਰਨੇ ਤੇ ਬੈਠਾਂਗੇ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਓਨਾ ਚਿਰ ਉੱਥੋਂ ਨਹੀਂ ਉੱਠਾਂਗੇ।